Sangrur ਵਿੱਚ ਡੀਸੀ ਦਫ਼ਤਰ ਦੇ ਅੱਗੇ B K U ਦਾ ਵੱਡਾ ਪ੍ਰਦਰਸ਼ਨ ਹੋਇਆ। ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਡੀਸੀ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ। ਕਿਸਾਨਾਂ ਵੱਲੋਂ ਸਜ਼ਾ ਪੂਰੀ ਕਰ ਚੁੱਕੇ ਜੋ ਕੈਦੀ ਨੇ, ਉਹਨਾਂ ਦੀ ਰਿਹਾਈ ਦੀ ਜੋ ਮੰਗ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਵਿੱਚ ਕਿਸਾਨ ਅੱਜ ਇਕੱਠੇ ਹੋਏ ਸਨ। ਮਹਿਲਾ ਕਿਸਾਨ ਬੀਬੀਆਂ ਵੀ ਇਸ ਵੇਲੇ ਇਕੱਠੀਆਂ ਹੋਈਆਂ ਸਨ। ਕਿਸਾਨਾਂ ਵੱਲੋਂ ਸਜ਼ਾ ਪੂਰੀ ਕਰ ਚੁੱਕੇ ਕੈਦੀਆਂ ਨੂੰ ਰਿਹਾ ਕਰਨ ਦੀ ਮੰਗ ਲਗਾਤਾਰ ਚੁੱਕੀ ਜਾ ਰਹੀ ਸੀ ਤੇ ਉਸ ਨੂੰ ਲੈ ਕੇ ਅੱਜ B K U Ugrahan ਵੱਲੋਂ ਡੀਸੀ ਦਫ਼ਤਰ ਦੇ ਬਾਹਰ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤਾ ਗਿਆ।
ਦੇ ਵਿੱਚ ਲੰਮੇ ਸਮੇਂ ਤੋਂ ਬਿਨਾਂ ਕਿਸੇ ਕੇਸ ਤੋਂ ਸਜ਼ਾ ਕੱਟ ਰਹੇ ਕੈਦੀਆਂ ਨੂੰ ਰਿਹਾ ਕਰਾਉਣ ਦੇ ਲਈ ਅੱਜ BKU Ugrahan BKU Ugrahan ਇੱਕ ਵੱਡੀ ਪੰਜਾਬ ਦੀ ਸਿਰਮੌਰ ਜਥੇਬੰਦੀ ਆ, ਜਿਹਦੇ ਵਿੱਚੋਂ ਵੱਡਾ ਉਪਰਾਲਾ ਕੀਤਾ ਗਿਆ। ਅੱਜ sangrur ਡੀਸੀ ਦਫ਼ਤਰ ਦੇ ਸਾਹਮਣੇ ਇੱਕ ਵੱਡਾ ਵਿਸ਼ਾਲ ਇਕੱਠ ਕੀਤਾ ਗਿਆ, ਜਿਹਦੇ ਵਿੱਚ ਰੋਸ ਵਜੋਂ ਕਹਿ ਸਕਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਨੇ ਹਿੱਸਾ ਲਿਆ। ਆਖਿਰ ਮੁੱਦਾ ਲੈ ਕੇ ਜਥੇਬੰਦੀ ਵੱਲੋਂ ਲੜਾਈ ਲੜੀ ਜਾ ਰਹੀ ਹੈ ਕਿ ਜਿਹੜੇ ਲੰਬੇ ਸਮੇਂ ਤੋਂ ਭਾਵੇਂ ਕਿਸੇ ਵੀ ਕੇਸ ਦੇ ਵਿੱਚ ਬਿਨਾਂ ਕੇਸ ਚਲਾਏ ਕੈਦੀ ਬਣਾਏ ਹੋਏ ਆ ਪੰਜਾਬ ਸਰਕਾਰ ਵੱਲੋਂ, ਉਹਨਾਂ ਨੂੰ ਰਿਹਾ ਕਰਾਉਣ ਦੇ ਲਈ ਕੀ ਕਹਿਣਾ ਹੋ?
ਦੇਖੋ, ਅਸੀਂ ਪੰਜਾਬ ਦੇ ਵਿੱਚ ਇਸ ਇਸ਼ੂ ਨੂੰ ਪਹਿਲਾਂ ਵੀ ਉਠਾਇਆ ਸੀ। ਅਸੀਂ ਬਠਿੰਡੇ ਵੀ ਕਨਵੈਨਸ਼ਨ ਕੀਤੀ ਹੈ, ਜ਼ਿਲ੍ਹਾ ਪੱਧਰੇ ਫਿਰ ਐਕਸ਼ਨ ਵੀ ਕੀਤੇ ਨੇ ਵੀ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਤੁਹਾਡੇ ਕਾਨੂੰਨ ਦੇ ਮੁਤਾਬਕ, ਭਾਵੇਂ ਉਹ ਸਿੱਖ ਕੈਦੀ ਨੇ, ਭਾਵੇਂ ਖਾਲਿਸਤਾਨੀ ਮੂਵਮੈਂਟ ਨਾਲ ਜੁੜੇ ਹੋਏ ਨੇ, ਭਾਵੇਂ ਉਹ ਕ੍ਰਿਮੀਨਲ ਕੇਸਾਂ ਦੇ ਕੈਦੀ ਨੇ, ਜਾਂ ਤਾਂ ਇੱਕ ਤਾਂ ਉਹਨਾਂ ਦੀਆਂ ਜਦੋਂ ਸਜ਼ਾਵਾਂ ਤੁਹਾਡੇ ਕਾਨੂੰਨ ਮੁਤਾਬਕ ਪੂਰੀਆਂ ਹੋ ਗਈਆਂ, ਤੀਹ ਤੀਹ ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ, ਤੁਸੀਂ ਉਹਨਾਂ ਨੂੰ ਰਿਹਾ ਕਿਉਂ ਨਹੀਂ ਕਰਦੇ? ਤੁਸੀਂ ਉਹ ਰੱਖਣ ਦਾ ਤੁਹਾਡੇ ਕੋਲੇ ਅਧਿਕਾਰ ਕੀ ਹੈ? ਤੁਹਾਡੇ ਸੰਵਿਧਾਨ ਨੇ ਕਿੱਥੋਂ ਆਗਿਆ ਦੇ ਦਿੱਤੀ ਵੀ ਤੁਸੀਂ ਉਹਨਾਂ ਜੇਲ੍ਹਾਂ 'ਚ ਡੱਕੋ? ਦੂਜੇ ਉਹ ਵੱਡੇ ਬਹੁਤ ਵੱਡੇ ਕੇਸ ਉਹ ਨੇ ਜਿਹੜੇ ਸਜ਼ਾਵਾਂ ਪੂਰੀ ਸਜ਼ਾਵਾਂ ਵੀ ਨਹੀਂ ਉਹਨਾਂ ਨੂੰ ਕੋਈ ਹੋਈਆਂ ਤੇ ਪਰਚੇ ਵੀ ਨਹੀਂ ਉਹਨਾਂ ਦੇ ਉੱਤੇ, ਯੂਏਪੀਏ ਤੇ ਐਨਐਸਏ ਵਰਗੇ, ਨੈਸ਼ਨਲ ਸਿਕਿਉਰਿਟੀ ਐਕਟ ਵਰਗੇ ਕੇਸ ਪਾ ਕੇ ਜੇਲ੍ਹਾਂ 'ਚ ਬੰਦ ਕੀਤੇ ਹੋਏ ਨੇ, ਚਲਾਨ ਵੀ ਉਹਨਾਂ ਦੇ ਕੋਈ ਪੇਸ਼ ਨਹੀਂ ਹੋਏ। ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦਾ ਮਤਲਬ ਕੀ ਹੈ ਤੁਹਾਡਾ? ਦੂਜਾ ਜਿਹੜਾ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਅੰਦੋਲਨ ਚੱਲ ਰਿਹਾ, ਭਾਵੇਂ ਹੁਣ ਉਹ ਉਹਦਾ ਰੁਖ ਹੈ ਜਿਹੜਾ ਪੋਜ਼ੀਟਿਵ ਹੋਇਆ, ਕੁਛ ਸਰਕਾਰ ਝੁਕੀ ਆ, ਕੁਛ ਅੰਸ਼ਕ ਜਿੱਤ ਹੋਈ ਆ ਉਹਦੀ, ਉਹਨਾਂ ਨੇ ਆਪਣਾ ਫੈਸਲਾ ਬਸ ਸੈਨੇਟ ਨੂੰ ਭੰਗ ਕਰਨ ਵਾਲਾ ਵਾਪਸ ਲੈ ਲਿਆ ਤੇ ਹੁਣ ਉੱਥੇ ਚੋਣ ਕਰਾਉਣ ਦਾ ਤੇ ਅਠਾਰਾਂ ਉੱਨੀ ਕੁ ਵਿਦਿਆਰਥੀਆਂ ਦੇ ਉੱਤੇ ਪਰਚੇ ਪਏ ਹੋਏ ਆ, ਉਹਨੂੰ ਵਾਪਸ ਕਰਾਉਣ ਦਾ ਤੇ ਹੋਰ ਕੁਝ ਮੰਗਾਂ ਨੇ ਜਿਹੜੀਆਂ ਸੈਨੇਟ ਬਾਰੇ ਨੇ, ਜਿਹੜੀਆਂ ਉਹਨਾਂ ਦੀਆਂ ਨੇ, ਸੈਨੇਟ ਦੇ ਜਮਹੂਰੀ ਅਧਿਕਾਰਾਂ ਬਾਰੇ ਮੰਗਾਂ ਨੇ ਉਹਨਾਂ ਦੀਆਂ। ਉਹ ਉਹਨਾਂ ਦੀ ਬੀਸੀ ਨਾਲ ਕੱਲ੍ਹ ਗੱਲਬਾਤ ਹੋਈ ਹੈ, ਉਹਨੂੰ ਅਸੀਂ ਵੀ ਕੱਲ੍ਹ ਉੱਥੇ ਗਏ ਸੀ, ਉਹਨੂੰ ਹੱਲ ਕਰਾਉਣ ਦੀ ਖਾਤਰ ਅਸੀਂ ਮਤਲਬ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ, ਉਹ ਦੋ ਇਸ਼ੂਆਂ ਨੂੰ ਲੈ ਕੇ ਉਹਦੀ ਖਾਤਰ ਇੱਕ ਵਿਸ਼ੇਸ਼ ਇਸ਼ੂ ਹੈ। ਇਸ ਕਰਕੇ ਅਸੀਂ ਇਸ ਵੀ ਜਮਹੂਰੀ ਹੱਕ ਹੈ ਜਿਹੜਾ ਖੋਇਆ ਜਾ ਰਿਹਾ, ਇਹ ਜਮਹੂਰੀ ਅਧਿਕਾਰ, ਇੱਥੇ ਜਿਹੜੀ ਜਮਹੂਰੀਅਤ ਦਾ ਲੋਕ ਰਾਜ ਦਾ ਢਮਟਮਾ ਤੁਸੀਂ ਪਿੱਟ ਰਹੇ ਹੋ, ਢੰਡੋਰਾ ਫਿਰ ਪਿੱਟ ਰਹੇ ਹੋ ਵੀ ਇੱਥੇ ਬਹੁਤ ਵੱਡਾ ਜਮਹੂਰੀ ਦੇਸ਼ ਹੈ, ਇੱਥੇ ਆਹ ਧੱਕਾ ਲੋਕਾਂ ਨਾਲ ਹੋ ਰਿਹਾ। ਅਸੀਂ ਇਹ ਗੱਲ ਸਰਕਾਰ ਦੇ ਕੰਨਾਂ 'ਚ ਪਾ ਕੇ ਇਸ ਮੰਗ ਨੂੰ ਮਨਾਉਣ ਦੀ ਖਾਤਰ ਇਹ ਅੰਦੋਲਨ ਦਾ ਜਿਹੜਾ ਰਾਹ ਫੜਿਆ।
ਬਿਲਕੁਲ ਜੀ, ਇਹ ਸਨ ਸਾਡੇ ਨਾਲ Joginder Singh Ugrahan, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਸਜ਼ਾ ਭੁਗਤ ਰਹੇ ਜਾਂ ਭੁਗਤ ਚੁੱਕੇ ਕੈਦੀ ਨੇ, ਜਾਂ ਭਾਵੇਂ ਉਹ ਕਿਸੇ ਵੀ ਤਰੀਕੇ ਨਾਲ ਸੰਬੰਧਿਤ ਹੋਣ, ਪਰ ਉਹਨਾਂ ਦੇ ਹੱਕ ਦੇ ਵਿੱਚ ਅੱਜ ਜਿਹੜਾ sangrur ਦੇ ਵਿੱਚੋਂ ਜਿਹੜਾ ਵੱਡਾ ਇਕੱਠ ਕਰਕੇ ਇੱਕ ਪ੍ਰੋਟੈਸਟ ਸ਼ੁਰੂਆਤ ਕੀਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਜਿੱਦਾਂ ਸਰਕਾਰ ਕੋਈ ਆਪਦੀ ਮੂਵਮੈਂਟ ਦਿਖਾਏਗੀ, ਉਸੇ ਤਰ੍ਹਾਂ ਦਾ ਜਿਹੜਾ ਸੰਘਰਸ਼ ਦਾ ਐਲਾਨ ਕੀਤਾ ਜਾਊ।